ਫਰਕ ਹੁੰਦਾ ਹੈ, ਅਕਲ ਦਾ ਵੀ ਤੇ ਨਸਲ ਦਾ ਵੀ। ਹੁਣ ਆਹ ਤਸਵੀਰਾਂ ਦੇਖ ਲਓ ਤੇ ਬਾਕੀ ਫੈਸਲਾ ਤੁਸੀਂ ਆਪ ਕਰਨਾ ਹੈ ਕਿ ਜਸਵਿੰਦਰ ਭੱਲਾ ਦੀ ਮੌਤ ਤੋਂ ਬਾਅਦ ਜਿੱਥੇ ਗੁਰਪ੍ਰੀਤ ਘੁੱਗੀ ਤੇ ਗਿੱਪੀ ਗਰੇਵਾਲ ਅਵਾਰਡ ਸ਼ੋਅ ਦੇ ਵਿੱਚ ਨਹੀਂ ਗਏ, ਹਾਲਾਂਕਿ ਉਹਨਾਂ ਨੂੰ ਛੇ ਛੇ ਅਵਾਰਡ ਮਿਲੇ ਸੀ, ਉਹਨਾਂ ਨੇ ਕਈ ਸਾਰੇ ਅਵਾਰਡ ਜਿੱਤੇ ਸੀ, ਪਰ ਉਹ ਸਵੀਕਾਰ ਕਰਨ ਵੀ ਨਹੀਂ ਪੁੱਜੇ, ਕਿਉਂਕਿ ਅਵਾਰਡ ਤੋਂ ਮਹਿਜ਼ ਦੋ ਘੰਟੇ ਪਹਿਲਾਂ ਤਾਂ ਉਹ ਆਪਣੇ ਸਾਥੀ ਕਲਾਕਾਰ ਜਸਵਿੰਦਰ ਭੱਲਾ ਦਾ ਸੰਸਕਾਰ ਕਰਵਾ ਕੇ ਆਏ ਸੀ। ਉੱਥੇ ਉਹਨਾਂ ਦੇ ਹੰਝੂ ਨਹੀਂ ਸੀ ਰੁਕਦੇ ਪਏ। ਹਾਲਾਂਕਿ ਨੀਰੂ ਬਾਜਵਾ ਤੇ ਤਾਨੀਆ, ਇਹ ਦੋ ਐਕਟਰਸ ਵੀ ਉੱਥੇ ਸੰਸਕਾਰ ਤੇ ਤਾਂ ਹਾਜ਼ਰੀ ਲਵਾ ਕੇ ਆਈਆਂ, ਪਰ ਦੋ ਘੰਟਿਆਂ ਬਾਅਦ ਇਹਨਾਂ ਨੂੰ ਪਤਾ ਨਹੀਂ ਕਿਹੜਾ ਚਾਅ ਚੜ੍ਹ ਗਿਆ ਕਿ ਰੰਗ ਬਰੰਗੇ ਕੱਪੜੇ ਪਾ ਕੇ ਇਹਨਾਂ ਨੇ ਨਾਚ ਗਾਣਾ ਵੀ ਕੀਤਾ, ਪਰਫਾਰਮੈਂਸਿਸ ਵੀ ਕੀਤੀਆਂ ਤੇ ਬੜੇ ਚਾਅ ਨਾਲ ਫਿਰ ਆਪਣੇ ਪਰਿਵਾਰ ਤੇ ਹੋਰ ਸਾਥੀਆਂ ਨਾਲ ਖੁਸ਼ੀ ਜ਼ਾਹਰ ਕਰਕੇ ਫੋਟੋਆਂ ਵੀ ਪਾਈਆਂ। ਕਿ ਇਹਨਾਂ ਨੂੰ ਉਸ ਸਾਥੀ ਦਾ ਦੁੱਖ ਨਹੀਂ ਸੀ ਜਿਸ ਦੇ ਨਾਲ ਇਹਨਾਂ